ਪਿਆਰ ਭਰੀ ਸਾਸਟ੍ਰੀ ਕਾਲ ਕਾਦੀਆਂ ਪੁਲਸ ਵੱਲੋਂ 24 ਘੰਟਿਆਂ ਚ ਕਤਲ ਦੀ ਗੁੱਥੀ ਨੂੰ ਸੁਲਝਾਇਆ ਔਰ ਤਸਮੀਤ 8 ਦੋਸ਼ੀਆਂ ਖਿਲਾਫ ਕੀਤਾ ਪਰਚਾ ਦਰਜ ਕਾਦੀਆਂ ਬਟਾਲਾ ਰੋਡ ਤੇ ਜੋ ਕੱਲ ਸਾਹਿਲ ਨਾਂ ਦੇ ਨੌਜਵਾਨ ਦੀ ਭੇਦ ਭਰੇ ਹਲਾਤਾ ਚ ਲਾਸ਼ ਮਿਲੀ ਸੀ ਕਾਦੀਆਂ ਦੇ ਐਸਐਸਓ ਬਲਵਿੰਦਰ ਸਿੰਘ ਵੱਲੋਂ ਇਸ ਕੇਸ ਵਿੱਚ ਮੁਸਤੀਤੀ ਦਿਖਾਉਂਦੇ ਹੋਏ 24 ਘੰਟਿਆਂ ਵਿੱਚ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਇੱਕ ਕਲਾਫ ਪਰਚਾ ਦਰਜਾ ਕਰ ਲਿਆ ਗਿਆ ਜਿੰਨਾ ਵਿੱਚ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਅਤੇ ਤਿੰਨ ਦੋਸ਼ੀ ਅਜੇ ਵੀ ਫਰਾਰ ਦੱਸੇ ਜਾ ਰਹੇ ਹਨ ਨੌਜਵਾਨ ਦੀ ਲਾਸ਼ ਨੂੰ ਦੋਸ਼ੀਆਂ ਵੱਲੋਂ ਰੇੜੀ ਉੱਤੇ ਲਾਦ ਕੇ ਸੁੱਟਣ ਦੀ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ ਇਸ ਮਾਮਲੇ ਬਾਰੇ ਪ੍ਰੈਸ ਮੀਟਿੰਗ ਦੌਰਾਨ ਜਾਣਕਾਰੀ ਦਿੰਦਿਆਂ ਡੀਐਸਪੀ ਰਜੇਸ਼ ਕੱਕਰ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਸਾਹਿਲ ਨਸ਼ੇ ਦਾ ਆਦੀ ਸੀ ਮਰਤੀ ਕਾ ਸਾਹਿਲ ਨੇ ਸਾਥੀਆਂ ਨਾਲ ਕਿਸੇ ਘਰ ਵਿੱਚ ਬੈਠ ਕੇ ਨਸ਼ਾ ਕੀਤਾ ਜੋ ਕਿ ਨਸ਼ਾ ਜ਼ਿਆਦਾ ਹੋਣ ਕਾਰਨ ਇਸ ਦੀ ਮੌਤ ਹੋ ਗਈ। ਬਟਾਲਾ ਰੋਡ ਸੜਕ ਦੇ ਉੱਤੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ। ਸੀ ਐਸਐਚ ਬਲਵਿੰਦਰ ਸਿੰਘ ਇਸ ਕੇਸ ਵਿੱਚ ਮਾਨਯੋਗ ਐਸਐਸਪੀ ਬਟਾਲਾ ਸ਼੍ਰੀਮਤ ਸ਼੍ਰੀ ਅਸ਼ਵਨ ਗੋਟਿਆਲ ਆਈਪੀਐਸ ਦੇ ਨਿਸ਼ਾਨਦੇਸ਼ ਤੇ ਜਿਹੜੇ ਸਾਡੇ ਐਸਪੀ ਸ਼੍ਰੀ ਹਰਮਿੰਦਰ ਸਿੰਘ ਜੀ ਪੀਪੀਐਸ ਬੀ ਨੇ ਜਿਹੜੇ ਸਾਡੇ ਉਹਨਾਂ ਦੇ ਨਿਸ਼ਾਨਦੇਸ਼ ਤੇ ਐਸਐਚਓ ਕਾਦੀਆਂ ਬਲਵਿੰਦਰ ਸਿੰਘ ਵੱਲੋਂ ਬੜੀ ਸਖਤ ਮੀਰ ਨਾਲ ਤੇ ਜਿਹੜੇ ਟੈਕਨੀਕਲ ਐਵੀਡੈਂਸ ਨੂੰ ਨਾਲ ਸਪੋਰਟ ਲਿਆਂਦੇ ਹੋયા ਇੱਕ ਪਰਚਾ ਦਰਜ ਹੋਇਆ ਸੀ ਇਥੇ ਪਰਚਾ ਨੰਬਰ 28302 ਦਾ ਉਸ ਦੇ ਵਿੱਚ ਉਹਦੇ ਸਾਰੇ ਜਿਹੜੇ ਦੋ ਜਿਹੜੇ ਪੰਜ ਦੋਸ਼ੀ ਐ ਉਸ ਨੂੰ ਪੈਗਨ ਸਪੋਰਟ ਨਾਲ ਗ੍ਰਿਫਤਾਰ ਕੀਤਾ ਹੈ ਇਹ ਵਕੂਆ ਇਤਰਾ ਹੋਇਆ ਸੀ ਕਿ ਮਿਤੀ 24 22/4 ਨੂੰ ਇੱਕ ਨੌਜਵਾਨ ਦੀ ਲਾਸ਼ ਕਪੜੇ ਦੇ ਲਿਮੇਟੀ ਹੋਈ ਨਾਲੇ ਜੋ ਮਿਲੀ ਸੀ ਉਸ ਬਾਅਦ ਜਿਹੜ ਉਸ ਦੇ ਪਿਤਾ ਨੇ ਉਸ ਦੀ ਲਾਸ਼ ਨੂੰ شناخت ਕਰਦੇ ਹੋਇਆ ਆਪਣਾ ਬਿਆਨ ਐਸਟੋਪਾ ਡਿਸਟ੍ਰੀ ਕਰਾਇਆ ਸੀ ਉਸ ਦਾ ਜਿਹੜਾ ਬੇਟਾ ਸਾਹਿਲ ਹੈ ਮ੍ਰਿਤਕ ਜਿਹੜਾ ਵਾ ਉਹ ਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਬਾਜ਼ਮਾਰਨ ਤੇ ਇੱਕ ਰੋਬਰ ਗਿਆ ਸੀ ਤੇ ਉਸ ਤੋਂ ਬਾਦ ਉਹ ਘਰ ਨਹੀਂ ਆਇਆ ਨੈਕਸਟ ਡੇ ਉਹਨੇ ਜਿਉ ਲਾਸ਼ ਦੀ ਵੇਕਿਸ਼ਨਾਤ ਕਰਕੇ ਆਪਣਾ ਪਰਚਾ ਰਿਜਿਸਟਰ ਕਰਾਇਆ 302 ਦਾ ਉਹਦੀ ਪਰਚਾ ਰਿਜਿਸਟਰ ਕਰਨ ਤੋਂ ਬਾਅਦ ਐਸਐਚਓ ਨੇ ਆਪਣੀ ਬੀੜੀ ਅਫਸਰ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਪਤੀਸ਼ਮ ਹਿਲਾੰਦਾ ਸਾਰੇ ਇਲਾਕੇ ਵਿੱਚ ਜਿਹੜੇ ਦੋਸ਼ੀ ਆ ਦੀ ਉਹਨਾਂ ਦੀ ਭਾਲ ਕੀਤੀ ਤੇ ਜਿਹੜੀ ਟੈਕਨੀਕਲ ਸਪੋਰਟ ਲਈ ਸਾਇੰਟਿਸਟ ਸਪੋਰਟ ਲਈ ਹਿਊਮਨ ਰਿਸੋਰਸ ਨੂੰ ਨਾਲ ਯੂਜ਼ ਕੀਤਾ ਉਸ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਉਹ ਜਿਹੜਾ ਮ੍ਰਿਤਕ ਸੀ ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ ਜੱਜੀ ਤੇ ਐਮੀ ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ ਉਸ ਦੇ ਦੋ ਵੀ ਜਿਹੜੇ ਦਸਤੂਜ ਸਾਥੀ ਵਿਸ਼ਾਲ ਖੁੱਡਾ ਤੇ ਚੁੰਗਾ ਤੇ ਸਾਹਿਲ ਜਿਹੜਾ ਮ੍ਰਿਤਕ ਹੈ ਉਸ ਤੋਂ ਬਾਅਦ ਕੁਝ ਜਿਹੜੀ ਕੁਝ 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 ਗ੍ਰਾਮ ਜਿਹੜੀ ਚੀਜ਼ ਜਿਹੜੇ ਨਸ਼ਾ ਸੀ ਉਹਨੂੰ ਪੀਣ ਵਾਸਤੇ ਸਾਹਿਲ ਹੁੰਦੇ ਦਿੱਤਾ ਤੇ ਜਿਹੜਾ ਸਾਹਿਲ ਸੀ ਉਹ ਹਾਲ ਕਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ ਬੋਬੀ ਉਸਦੇ ਘਰ ਗਿਆ ਉਥੇ ਪੋਪੀ ਇਲੀਸ ਇਲੀਅਸ ਬੋਬੀ ਨੇ ਉਸ ਨੂੰ ਜਿਹੜਾ ਨਸ਼ਾ ਦਾ ਕੋਈ ਜਿਹੜਾ ਨਸ਼ਾ ਦਾ ਇੰਜੈਕਸ਼ਨ ਵਗੈਰਾ ਉਹਦੀ ਨੂੰ ਇੱਕ ਲਗੋ ਆਬ ਲਗਾ ਕੋਈ ਉਹਨੂੰ ਲਗਾਇਆ ਉਸ ਨਾਲ ਉਹਦੀ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਇਸ਼ਨ ਲਗਾਉਣਾ ਉਸਦੇ ਘਰ ਉਹਦੀ ਮੌਤ ਹੋ ਗਈ ਉਹਨਾਂ ਨੇ ਦੂਜੀ ਗਲਤੀ ਇਹ ਕਰ ਦਿੱਤੀ ਕਿ ਨਾ ਇਸ ਬਾਰੇ ਉਹਦੇ ਪਰਿਵਾਰ ਨੂੰ ਦੱਸ ਦਿੱਤੀ ਤੇ ਨਾਇਪੁਰ ਨੂੰ ਦ라 ਦਿੱਤੀ ਤੇ ਉਹਦੇ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ ਉਸਨਾਂ ਨੇ ਉਹਨਾਂ ਨੇ ਜਿਹੜੀ ਕਤਲ ਕੀਤੀ Laash ਨੂੰ ਖੁਰਦਬੁਦ ਕਰਨ ਲਈ ਇੱਕ ਰੇੜੀ ਦਾ ਸਹਮਾਲ ਕੀਤਾ ਤੇ Laash ਨੂੰ ਕਪੜੇ ਵਿੱਚ ਲਮੇਟ ਕੇ ਥਾਣੇ ਕਾਦਿਆਂ ਦਾ ਏਰੀਆ ਜਿਹੜਾ ਪੈਂਦਾ ਹੈ ਬਟਾਲਾ ਰੋਡ ਤੇ ਬੋਗਰਾ ਧਰਮਗੰਢ ਲਾਗੇ ਨਾਲੀ ਵਿੱਚ ਸੋਟਾਈ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰियसਲੀ ਲੈਂਦਿਆਂ ਹੋਇਆਂ ਜਿਹੜੇ ਇਸ ਮੁਕਦਮੇ ਦੇ ਪੰਜੇ ਦੋਸ਼ੀ ਨੇ ਜੱਜ ਜੀ ਏਲਿਸ ਮਨਜੀਤ ਐਮੀ ਏਲਿਸ ਅਮਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ ਉਸ ਦਾ ਜਿਹੜਾ ਜਿਹੜਾ ਹਸਬੈਂਡ ਰਾਜੂ ਤੇ ਮੇਨ ਦੋਸ਼ੀ ਪੋਪੀ ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਮੇਰੀ ਜੋ ਹਾੜੀਆਂ ਸਖਤ ਦਹਾਤਾਂ ਨੇ ਹਾਨੂੰ ਮਾਨਦੋਗ ਸਿਪ ਸਾਹਿਬ ਵੱਲੋਂ ਉਸ ਨੂੰ ਮੈਂ ਆਪ ਜੀ ਨੂੰ ਸਾਨੂੰ ਕਰਵੇ ਕਰਦਾ ਵਾਂ ਕਿ ਨਸ਼ਾ ਵੇਚਣ ਜਾਂ ਨਸ਼ੇ ਦੀ ਜਿਹੜੀ ਕਮਾਈ ਖਾਨ ਵਾਲਾ ਉਸ ਨੂੰ ਬਿਲਡ ਬਖਸ਼ਿਆ ਨਹੀਂ ਜਾਵੇਗਾ ਤਾਂ ਕਿ ਇਹੋ ਜਿਹੇ ਜਿਹੜੇ ਵਾਰਦਾਤਾਂ ਦੁਹਰਾ ਨਾ ਹੋਣ ਕਿਸੇ ਦਾ ਘਰ ਨਾ ਹੋ ਜੜੇ ਤੇ ਸਖਤ ਹਦਾਇਤ ਹੈ ਇਹੋ ਜੇ ਕਮਾਂ ਤੋਂ ਬਾਜਾਓ ਤੇ ਪੁਰਜ਼ਾ ਸਾਥ ਦਿਓ ਕਿੰਨੇ ਚਿਰ ਚੱਗੂਗੀ ਇਹ ਪੁਲਿਸ ਨੂੰ ਤਲਾਸ਼ ਮਿਲਣ ਤੋਂ ਜਿਹੜੀ ਸਾਰੀ ਕਾਰਵਾਈ ਹੈ ਇਟ ਵਿਦਨ 24 ਆਵਰਸ ਹੋਈ ਹੈ ਇਸ ਕਰਕੇ ਹਰਜੀ ਕਾਦੀਆਂ ਪੁਲਿਸ ਹੈ ਇਹ ਸਾਬਾਹ ਦੀ ਹੱਕਦਾਰ ਹੈ ਇਸ ਵਿੱਚ ਕਿੰਨੇ ਤੋਸ਼ੀਏ ਟੋਟਲ ਜਿਹੜੇ ਅੱਠ ਦੋ ਛੀ ਨੇ ਪੰਜ ਗ੍ਰਫਤਾਰ ਹੋ ਗਏ ਨੇ ਜਿਹੜੇ ਦੋ ਜਾਂ ਜਿਹੜੇ ਬਾਕੀ ਤਿੰਨ ਨੇ ਉਹ ਹੀ ਜਲਦੀ ਰਿਸਤਾ ਕਰ ਲੈਣੇ ਇਹਨਾਂ ਉਤੇ 302 202 34 ਆਈਪੀਸੀ ਤੇ 29 ਐਮਐਂਡਐਂਡਪੀਐਸਡ ਦਾ ਪਰਚਾਸ਼ਤ ਕੀਤਾ ਗਿਆ ਇਸ एरिया ਜੀ ਕਾਫੀ ਰੇਸ਼ਾ ਦਾ ਕੰਪਲੈਕਸ ਆ ਰਿਹਾ ਤੇ ਵੀ ਵਧ ਰਹੀ ਹੈ ਤੇ ਵਰਕੀ ਇਸ ਬਾਰੇ ਵੀ ਇਹਦੇ ਬਾਰੇ ਮੇਰੀ ਸਾਰੇ ਇਲਾਕਿਆਂ ਨੂੰ ਇੱਕ ਜਿਹੜੇ ਨਸ਼ਾ ਕਰਦੇ ਵੇਚਣ ਵਾਲੇ ਉਹਨਾਂ ਨੂੰ ਵਾਰਡਿੰਗ ਆ ਉਹਨੋ ਜਿੱਤਰਾ ਇਹੋ ਜੇ ਕਾਰਬਨ ਜੇ ਵਹੀ ਗੱਲ ਹੋਏਗੀ ਜਾਂ ਕੋਈ ਹਜਾ ਕੰਮ ਹਟ ਜੜਾ ਕਬਹਾਰੇ ਕਬੂ ਆਏਗਾ ਉਨੂੰ ਉਸੀ ਗਿਰਫਤਾਰ ਕਰਕੇ ਸਭ ਤੋਂ ਸਖਤ ਸਜ਼ਾ ਦੇਵਾਂਗੇ ਤੇ ਜਿਹੜੇ ਇਲਾਕੇ ਦੇ ਮੌਤਵਰ ਨੇ ਜਿਹੜੇ ਇਲਾਕੇ ਜਿਹੜੀ ਜਿਹੜੇ ਕੋਈ ਇਨਫੋਰਮ ਕਰਨ ਵਾਲੇ ਨੇ ਉਹਨਾਂ ਸੱਚੀ ਤਲਾ ਦੇਣ ਉਹ ਜਿਹੜੀ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁੱਪ ਰੱਖੀ ਜਾਵੇਗੀ ਤੇ ਜਿਹੜੇ ਮਖਾ ਗਿਚਣ ਵਾਲੇ ਆ ਉਹਨਾਂ ਖਿਲਾਫ ਸਜ਼ਾ ਕਰ ਦਿੱਤੀ ਜਾਵੇਗੀ